ਸੂਰਮੇ ਬਣਦੇ ਨੇ ਦਲੇਰੀਆਂ ਦੇ ਨਾਲ, ਉਂਝ ਮਾਵਾਂ ਕਿੰਨੇ ਪੁੱਤ ਜੰਮਦੀਆਂ ਨੇ। ਸਰਦਾਰ ਭਗਤ ਸਿੰਘ ਜਿਹੇ ਸੂਰਮੇ ਨੂੰ ਦੇਖ ਹਨੇਰੀਆਂ ਵੀ ਥੰਮਦੀਆਂ ਨੇ, ਦੇਖ ਹਨੇਰੀਆਂ ਵੀ ਥੰਮਦੀਆਂ ਨੇ। ਭਗਤ ਸਿੰਘ ਨੂੰ ਦੇਸ਼ ਅੱਜ ਤੱਕ ਕਦੇ ਨਾ ਭੁੱਲਿਆ, ਜਿਸ ਵੀਰ ਨੇ ਵਤਨ ਖਾਤਰ ਪਤਾ ਨਹੀਂ ਕੀ ਕੀ ਝੱਲਿਆ। ਦੇਸ਼ ਦੀ ਸ਼ਾਨ ਲਈ ਹੋਇਆ ਉਹ ਕੁਰਬਾਨ ਸੀ, ਹੱਸਦੇ ਹੱਸਦੇ ਦੇ ਗਿਆ ਉਹ ਜੀਵਨ ਦਾ ਬਲੀਦਾਨ ਸੀ। ਮਰਦੇ ਮਰਦੇ ਸਭ ਨੂੰ ਉਹ ਜਿੰਦਾ ਦਿਲ ਬਣਾ ਗਿਆ, ਦੇਸ਼ ਲਈ ਕਿੰਜ ਮਰ ਮਿਟਣਾ ਸਾਨੂੰ ਉਹ ਸਿਖਾ ਗਿਆ। ਛੋਟੀ ਉਮਰ ਦਾ ਵੀਰ ਉਹ ਪੂਰੇ ਦੇਸ਼ ਤੇ ਛਾਇਆ ਸੀ, ਹੱਸਦੇ ਹੱਸਦੇ ਦੇਸ਼ ਦੀ ਖਾਤਰ ਉਸਨੇ ਮੌਤ ਨੂੰ ਗਲੇ ਲਗਾਇਆ ਸੀ। ਫਾਂਸੀ ਦੇ ਫੰਦੇ ਨੂੰ ਜਿਸ ਨੇ ਗਲੇ ਦਾ ਹਾਰ ਬਣਾਇਆ ਸੀ, ਭਗਤ ਸਿੰਘ ਹੀ ਸੀ ਉਹ ਜੋ ਮਰਦੇ ਹੋਏ ਮੁਸਕਰਾਇਆ ਸੀ, ਜੋ ਮਰਦੇ ਹੋਏ ਮੁਸਕਰਾਇਆ ਸੀ। ਸਰਦਾਰ ਸ਼ਹੀਦ ਆਜ਼ਮ ਭਗਤ ਸਿੰਘ, ਸੁਖਦੇਵ ਅਤੇ ਰਾਜਗੁਰੂ ਜੀ ਦੇ ਸ਼ਹੀਦੀ ਦਿਵਸ ਤੇ Parakh News Channel ਦੀ ਟੀਮ ਵੱਲੋਂ ਕੋਟੀ-ਕੋਟੀ ਪ੍ਰਣਾਮ।